Ludhiana ਸ਼ਹਿਰ ਵਿੱਚ ਕਰੀਬ ਇੱਕ ਸਾਲ ਪਹਿਲਾਂ ਇੱਕ ਨੌਜਵਾਨ ਨੇ ਆਪਣੇ ਰਿਸ਼ਤੇਦਾਰ ਨਾਬਾਲਿਗ ਲੜਕੀ ਨੂੰ ਘਰ ਤੋਂ ਭਜਾ ਕੇ ਲੈ ਗਿਆ ਸੀ। ਉਸ ਦੇ ਨਾਲ ਇੱਕ ਸਾਲ ਜਿਹੜਾ ਉਹਨੂੰ ਬਿਹਾਰ ਦੇ ਵਿੱਚ ਰੱਖਿਆ ਹੈ। ਕਿਸ਼ੋਰੀ ਗਰਭਵਤੀ ਹੋ ਗਈ ਤਾਂ ਆਰੋਪੀ ਉਸ ਨੂੰ ਟ੍ਰੇਨ ਦੇ ਵਿੱਚ ਲੈ ਕੇ ਲੁਧਿਆਣੇ ਵਾਪਸ ਆ ਰਿਹਾ ਸੀ। ਅਚਾਨਕ ਸੋਨੀਪਤ ਨਜ਼ਦੀਕ ਉਸ ਦੀ ਹਾਲਤ ਵਿਗੜ ਜਾਂਦੀ ਹੈ। ਉਸ ਲੜਕੀ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸਨੇ ਬੇਟੇ ਨੂੰ ਜਨਮ ਦਿੱਤਾ। ਕਿਸ਼ੋਰੀ ਦੀ ਹਾਲਤ ਵਿਗੜ ਗਈ, ਜਿਸ ਕਾਰਨ ਉਹਦੀ ਮੌਤ ਹੋ ਗਈ। ਮ੍ਰਿਤਕ ਕਿਸ਼ੋਰੀ ਦੇ ਭਰਾ ਨੇ ਕਿਹਾ, ਉਸ ਦੀ ਭੈਣ ਨੂੰ ਆਰੋਪੀ ਵਿਕਰਮ ਆਪਣੀਆਂ ਗੱਲਾਂ 'ਚ ਬਹਿਲਾ ਫੁਸਲਾ ਕੇ ਤੇਰਾਂ ਸਤੰਬਰ ਨੂੰ ਲੈ ਗਿਆ ਅਤੇ ਉਸ ਦੀ ਉਮਰ ਉਸ ਸਮੇਂ ਬਾਰਾਂ ਸਾਲ ਦੀ ਸੀ। ਆਰੋਪੀ ਉਹਨਾਂ ਦੇ ਵੱਡੇ ਜੀਜਾ ਹੈ ਜਿਹੜਾ ਵਿੱਕੀ ਦਾ ਭਰਾ ਹੈ। ਸੋ ਕਿਸ਼ੋਰੀ ਦੇ ਪਿਤਾ ਨੇ ਪੁਲਿਸ ਨੂੰ ਦੱਸਿਆ, ਆਰੋਪੀ ਵਿਕਰਮ ਨੇ ਉਹਨਾਂ ਦੀ ਬੇਟੀ ਨੂੰ ਗਰਭਵਤੀ ਕਰ ਦਿੱਤਾ। ਤੀਹ ਅਗਸਤ ਨੂੰ ਆਰੋਪੀ ਹੈ ਜਿਹੜਾ ਵਿਕਰਮ ਉਹਨਾਂ ਦੀ ਬੇਟੀ ਨੂੰ ਟ੍ਰੇਨ ਤੋਂ ਲੁਧਿਆਣੇ ਲੈ ਕੇ ਆ ਰਿਹਾ ਸੀ। ਅਚਾਨਕ ਸੋਨੀਪਤ ਨਜ਼ਦੀਕ ਉਸ ਦੀ ਬੇਟੀ ਦੇ ਪੇਟ ਵਿੱਚ ਦਰਦ ਹੋਣ ਲੱਗਦਾ ਹੈ। ਸਿਵਲ ਹਸਪਤਾਲ ਸੋਨੀਪਤ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਸ ਦੀ ਨਾਰਮਲ ਡਿਲੀਵਰੀ ਹੋਈ ਹੈ। ਕਿਸ਼ੋਰੀ ਨੇ ਇੱਕ ਬੇਟੇ ਨੂੰ ਜਨਮ ਦਿੱਤਾ ਹੈ। ਹਸਪਤਾਲ ਤੋਂ ਛੁੱਟੀ ਮਿਲਣ ਤੇ ਵਿਕਰਮ ਆਪਣੇ ਨਵਜਾਤ ਬੱਚੇ ਦੇ ਨਾਲ ਇੱਕ ਸਤੰਬਰ ਨੂੰ ਲੁਧਿਆਣੇ ਸ਼ਹਿਰ ਵਿੱਚ ਆਪਣੀ ਭੈਣ ਦੇ ਕੋਲ ਆ ਗਿਆ, ਜਿੱਥੇ ਉਹਨਾਂ ਦੀ ਬੇਟੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਅਚਾਨਕ ਕਿਸ਼ੋਰੀ ਨੇ ਦਮ ਤੋੜ ਦਿੱਤਾ। ਇਸ ਮਾਮਲੇ ਦੇ ਵਿੱਚ ਥਾਣਾ ਸਦਰ ਦੀ ਪੁਲਿਸ ਨੇ ਆਰੋਪੀ ਵਿਕਰਮ ਦੇ ਖਿਲਾਫ ਹੈ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਹੈ ਜਿਹੜਾ ਦਰਜ ਕਰ ਲਿਆ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live.